ਦੋਸਤੋ, ਜੇ ਤੁਸੀਂ ਬਚਪਨ ਦੀਆਂ ਗਲਤੀਆਂ ਕੀਤੀਆਂ ਨੇ, ਮਰਦਾਨਾ ਕਮਜ਼ੋਰੀ ਤੋਂ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਤੋਂ ਪੀੜਤ ਹੋ, ਇੱਕ ਬਾਈ ਨੂੰ ਆਪਾਂ ਅ, ਦਵਾਈ ਦਿੱਤੀ ਸੀ, ਗਾਈਡ ਕੀਤਾ ਸੀ ਤੇ ਇਹਦੀ ਹੈਲਪ ਕੀਤੀ ਸੀ ਤੇ ਬਾਈ ਹੁਣ ਬਿਲਕੁਲ ਠੀਕ ਹੈ, ਤੰਦਰੁਸਤ ਹੈ ਤੇ ਇਹਦੇ ਨਾਲ ਕਰਦੇ ਆ ਗੱਲ। ਹਾਂਜੀ ਬਾਈ, ਨਾਂ ਕੀ ਹੈ ਤੁਹਾਡਾ?
ਆਪਣੇ ਰੋਨੀ ਜੀ।
ਰੋਨੀ, ਜ਼ਿਲ੍ਹਾ ਕਿਹੜਾ ਤੁਹਾਡਾ?
ਆਪਣੇ ਮਲੇਰਕੋਟਲਾ ਜੀ।
ਮਲੇਰਕੋਟਲਾ। ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮਰਦਾਨਾ ਪ੍ਰੋਬਲਮ ਸੀ ਜੀ।
ਮਰਦਾਨਾ ਪ੍ਰੋਬਲਮ ਕਾਹਦੇ ਕਰਕੇ ਆਈ ਤੁਹਾਨੂੰ?
ਆਪਣੇ ਮੈਂ ਹੱਥ ਰਸੀ ਕਰਦਾ ਸੀ।
ਹੱਥ ਰਸੀ ਜ਼ਿਆਦਾ ਕਰਦੇ ਸੀ। ਅੱਜ ਕੱਲ ਦੇ ਮੁੰਡੇ ਨੇ ਜਿਹੜੇ ਮਤਲਬ ਪੌਰਨ ਫਿਲਮਾਂ ਦੇਖ ਕੇ ਜਾਂ ਹੱਥ ਰਸੀ ਕਰਦੇ ਰਹਿੰਦੇ ਨੇ, ਬਚਪਨ ਦੀਆਂ ਗਲਤੀਆਂ, ਉਹਦੇ ਕਰਕੇ ਆਪਣੇ ਜਿਹੜੇ ਵੀਰਜ ਆ ਉਹਦਾ ਨਾਸ਼ ਕਰਦੇ ਰਹਿੰਦੇ। ਉਹਦੇ ਕਰਕੇ ਸਰੀਰ ਦੇ ਵਿੱਚ ਜਿਹੜੀ ਕਮਜ਼ੋਰੀ ਆ ਆ ਜਾਂਦੀ ਹੈ, ਅੰਗ ਦੇ ਵਿੱਚ ਆ ਜਾਂਦੀ ਹੈ ਕਮਜ਼ੋਰੀ, ਨਾੜਾਂ ਕਮਜ਼ੋਰ ਹੋ ਜਾਂਦੀਆਂ ਨੇ। ਤੇ ਹੁਣ ਠੀਕ ਆ ਤੂੰ?
ਹਾਂਜੀ, ਹੁਣ ਮੈਂ ਘੋੜੇ ਵਰਗਾ ਜੀ।
ਬਿਲਕੁਲ ਠੀਕ ਆ, ਤੰਦਰੁਸਤ ਆ, ਹੁਣ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ?
ਬਿਲਕੁਲ ਨਹੀਂ ਜੀ।
ਅੱਛਾ, ਤੇ ਕਿੰਨਾ ਟਾਈਮ ਤੱਕ ਕੋਰਸ ਕੀਤਾ ਸੀਗਾ?
ਤਿੰਨ ਮਹੀਨੇ ਜੀ।
ਤਿੰਨ ਮਹੀਨੇ ਖਾਧਾ ਸੀਗਾ। ਤੇ ਹੋਰ ਕੀ ਕਹਿਣਾ ਚਾਹੁੰਦਾ?
ਹੋਰ ਜੀ, ਬਸ ਆਪਣੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਬਾਈ ਨਾਲ ਕੰਟੈਕਟ ਕਰੋ। ਜੇ ਜਿਵੇਂ ਮੈਂ ਠੀਕ ਹੋਇਆ, ਘੋੜੇ ਤੁਸੀਂ ਵੀ ਠੀਕ ਹੋ ਸਕਦੇ ਹੋ।
ਜਿਵੇਂ ਮੈਂ ਠੀਕ ਹੋਇਆ, ਉਵੇਂ ਤੁਸੀਂ ਵੀ ਠੀਕ ਹੋ ਸਕਦੇ ਹੋ। ਹਾਂ, ਤੇ ਬਾਈ ਹੁਣ ਬਿਲਕੁਲ ਆ, ਤੇਰੀ ਕੋਈ ਵੀਡੀਓ ਧੱਕੇ ਨਾਲ ਤਾਂ ਨਹੀਂ ਬਣਾਈ?
ਨਹੀਂ ਜੀ, ਬਿਲਕੁਲ।
ਤੂੰ ਆਪਣੀ ਮਰਜ਼ੀ ਨਾਲ ਬਣਾਈ ਆ?
ਆਪਣੀ ਮਰਜ਼ੀ ਨਾਲ ਜੀ, ਮੈਂ ਫਿੱਟ ਆ ਜੀ, ਮੈਂ ਤਾਂ ਬਣਵਾਈ।
ਤਾਂ ਬਣਵਾਈ ਆ। ਤੇ ਇੱਕ ਹੋਰ ਵੀ ਬਾਈ ਦੀ ਖੁਸ਼ਖਬਰੀ ਦੱਸ ਦਈਏ ਤੇ ਬਾਈ ਦੀ ਹੁਣ ਅੰਗੇਜਮੈਂਟ ਵੀ ਹੋ ਗਈ। ਤੇ ਪਹਿਲਾਂ ਇਹ ਵਿਆਹ ਕਰਾਉਣ ਤੋਂ ਜਿਹੜਾ ਡਰਦਾ ਸੀ, ਮਤਲਬ ਹਰ ਇੱਕ ਨੂੰ ਡਰ ਹੁੰਦਾ ਵੀ ਮੇਰਾ ਜੇ ਵਿਆਹ ਹੋ ਗਿਆ ਤਾਂ ਮੇਰੇ ਘਰ ਵਾਲੀ ਨਾ ਕੱਲ੍ਹ ਨੂੰ ਭੱਜੇ ਜਾਂ ਉਹ ਮਤਲਬ ਕਿਸੇ ਹੋਰ ਕੋਲੇ ਨਾ ਵਗ ਜੇ, ਬਹੁਤ ਸਾਰੇ ਸਵਾਲ ਹੁੰਦੇ ਨੇ ਹਨਾ, ਗੱਲਾਂ ਹੁੰਦੀਆਂ ਨੇ ਮਨ ਦੇ ਵਿੱਚ। ਤੇ ਬਾਈ ਹੁਣ ਬਿਲਕੁਲ ਠੀਕ ਆ ਤੇ ਤੁਸੀਂ ਵੀ ਠੀਕ ਹੋ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋਗੇ। ਅਹ ਬਾਈ ਦੀ ਜਿਹੜੀ ਵੀਡੀਓ ਆਪਾਂ ਤਾਂ ਬਣਾਈ ਆ, ਖੁਸ਼ੀ ਨਾਲ ਬਣਾਈ ਆ ਵੀ ਹਾਂ ਮੈਂ ਠੀਕ ਹੋਇਆ ਤੇ ਮੈਂ ਹੋਰਾਂ ਨੂੰ ਵੀ ਦੱਸਾਂ। ਤੇ ਹੋਰ ਵੀ ਜਿਹੜੇ ਨੌਜਵਾਨ ਨੇ ਸਾਡੇ ਵਰਗੇ ਜਾਂ ਬਹੁਤ ਸਾਰੇ ਨੌਜਵਾਨਾਂ ਦੇ ਮੈਨੂੰ ਫੋਨ ਆਉਂਦੇ ਨੇ, ਬਾਈ ਮੈਂ ਤਾਂ ਮਰਨ ਨੂੰ ਜੀ ਕਰਦਾ। ਮਰਨ ਦੇ ਨਾਲ ਜਾਂ ਕੋਈ ਹੱਲ ਨਹੀਂ ਹੈਗਾ। ਜੇ ਤੁਸੀਂ ਦਵਾਈ ਖਾਵੋਗੇ, ਆਪਣਾ ਪ੍ਰੋਪਰ ਇਲਾਜ ਹੈ ਜਿਹੜਾ ਉਹ ਕਰਵਾਵੋਗੇ, ਤਾਂ ਤੁਸੀਂ ਜਿਹੜਾ ਹੈਗਾ ਮਰਦਾਨਾ ਕਮਜ਼ੋਰੀ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਚਾਹੇ ਦੀ ਉਮਰ ਤੁਹਾਡੀ ਅਹ, ਕਿੰਨੀ ਮਰਜ਼ੀ ਹੈ, ਤੇ ਤੁਸੀਂ ਠੀਕ ਹੋ ਸਕਦੇ ਹੋ। ਇੱਕ ਹਾਂਜੀ ਮੈਂ ਹੋਰ ਵੀ ਬੇਨਤੀ ਕਰਦਾ ਸਾਡੇ ਨੌਜਵਾਨਾਂ ਨੂੰ, ਕੋਈ ਵੀ ਜਿਹੜੀ ਤੁਸੀਂ ਦਵਾਈ ਖਾਂਦੇ ਹੋ, ਅੰਗਰੇਜ਼ੀ ਖਾਂਦੇ ਹੋ, ਚਾਹੇ ਦੀ ਆਯੁਰਵੇਦਿਕ ਖਾਂਦੇ ਹੋ, ਕੋਈ ਵੀ ਪੈਥੀ ਦੀ ਖਾਂਦੇ ਹੋ, ਬਿਨਾਂ ਡਾਕਟਰ ਵੈਦ ਹਕੀਮ ਦੀ ਸਲਾਹ ਤੋਂ ਬਿਨਾਂ ਜਿਹੜੀਆਂ ਅਲਮ ਗਲਮ ਗੋਲੀਆਂ ਜਿਹੜੀਆਂ ਟਾਈਮਿੰਗ ਲਾਉਣ ਦੀਆਂ ਤੁਸੀਂ ਕੈਪਸੂਲ ਵਗੈਰਾ ਖਾਂਦੇ ਹੋ, ਤੇ ਇਹ ਨਾ ਖਾਓ। ਤੇ ਜ਼ਿੰਦਗੀ ਹੈ ਜਿਹੜੀ ਜਿੰਦਾਬਾਦ ਹੈ, ਇਹਨੂੰ ਜੀਓ, ਆਨੰਦ ਮਾਣੋ ਆਪਣੀ ਜ਼ਿੰਦਗੀ ਦਾ। ਤੇ ਬਾਕੀ ਜੇ ਤੁਹਾਡਾ ਕੋਈ ਵੀ ਸਵਾਲ ਹੈ, ਪ੍ਰਸ਼ਨ ਹੈ, ਤਾਂ ਤੁਸੀਂ ਮੇਰੇ ਇਸ ਨੰਬਰ ਤੇ WhatsApp ਵੀ ਚੱਲਦਾ ਤੇ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਤੇ ਜਿੱਥੇ ਵੀ ਤੁਸੀਂ ਹੈਗੇ ਹੋ, ਚਾਹੇ ਦੀ ਦੇਸਾਂ ਵਿਦੇਸਾਂ ਦੇ ਵਿੱਚੋਂ, ਚਾਹੇ ਦੀ ਉਰੇ ਹੋ, ਤਾਂ ਘਰ ਬੈਠੇ ਤੁਸੀਂ ਸਾਤੋਂ ਦਵਾਈ ਜਾਂ ਸਲਾਹ ਜਿਹੜੀ ਉਹ ਵੀ ਲੈ ਸਕਦੇ ਹੋ ਤੇ ਤੁਸੀਂ ਅ, ਠੀਕ ਹੋ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਜਿਹੜਾ ਭਲਾ ਗਾ ਹੋ ਸਕਦਾ, ਜ਼ਿੰਦਗੀਆਂ ਬਚ ਸਕਦੀਆਂ ਨੇ। Thank you.